ਅੱਜ ਤੁਸੀਂ ਕੱਲ ਬਹੁਤ ਵੱਡੀ ਇਹ ਗੱਲ ਫੈਲ ਗਈ ਸੀ ਬਹੁਤ ਵੱਡੇ ਪੱਧਰ ਤੇ।
ਜੀ।
ਅੱਜ ਮੈਂ ਇੱਕ ਪੱਤਰਕਾਰ ਹੈ, ਵੈਸੇ ਉਹਨਾਂ ਦਾ ਚੈਨਲ ਜਿਹੜਾ ਆ ਉਹ ਕਾਫੀ ਚੱਲਦਾ, ਨੈਸ਼ਨਲ ਲੈਵਲ ਤੇ ਵੀ ਚੱਲਦਾ, ਤੇ ਇੱਥੇ ਅੱਜ ਕੱਲ੍ਹ ਉਹਨਾਂ ਨੇ ਪੰਜਾਬੀ 'ਚ ਨਵਾਂ ਕੰਮ ਸ਼ੁਰੂ ਕੀਤਾ। ਬਹੁਤਿਆਂ ਨੂੰ ਪਤਾ ਨਹੀਂ ਹੋਣਾ ਕਿ ਉਹ <laughs> ਕਿੰਨਾ ਵੱਲੋਂ ਖੇਡ ਰਹੇ ਨੇ ਇਸ ਟਾਈਮ। ਖੈਰ ਛੱਡੋ, ਉਹ ਬਾਅਦ ਦੀਆਂ ਗੱਲਾਂ, ਵੱਧ ਲੈਣ ਦਿਓ ਜਿਹੜਾ ਕੋਈ ਵੱਧਦਾ। ਤਾਂ ਉਹਨਾਂ ਨੇ ਜਦੋਂ ਫੋਨ ਕੀਤਾ ਬੀਬੀ ਬਲਵਿੰਦਰ ਕੌਰ ਨੂੰ, ਤਾਂ ਉਹਨਾਂ ਨੇ ਇਹ ਕਨਫਰਮੇਸ਼ਨ ਚਾਹੀ ਕਿ ਕੀ ਤੁਹਾਡੀ ਨੂੰਹ ਆ ਜਿਹੜੀ ਉਹ ਪੇਕੇ ਪਰਿਵਾਰ 'ਚ ਰਹਿੰਦੀ ਆ, ਸ਼ਹਿਨਾਜ਼ ਕੌਰ ਸ਼ਾਇਦ ਉਹਨਾਂ ਦਾ ਨਾਮ ਆ, ਤੇ ਕੀ ਉਹਨੇ ਪੁਲਿਸ ਨੂੰ ਟਿੱਪ ਦਿੱਤੀ ਸੀਗੀ ਫੜਾਉਣ ਵਾਸਤੇ?
ਜੀ, ਹੂੰ ਜੀ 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 ਹੂੰ
ਵੀ ਜਿੱਦਾਂ ਆਮ ਤੌਰ ਤੇ ਆਪਾਂ ਕਈ ਵਾਰ ਦੇਖਦੇ ਆ ਨਾ ਪਰਿਵਾਰਾਂ ਦੇ ਵਿੱਚ ਇਦਾਂ ਹੁੰਦਾ ਆ ਕਿ ਕੋਈ ਬਹੁਤਾ ਹੀ ਜੀ ਵਿਗੜਿਆ ਹੋਵੇ ਤੇ ਆਪਦੇ ਹੀ ਉਹਨੂੰ ਜਾਂ ਤੇ ਸੈਂਟਰ 'ਚ ਚੁਕਾ ਦਿੰਦੇ ਨੇ ਜਾਂ ਪੁਲਿਸ ਨੂੰ ਚੁਕਾ ਦਿੰਦੇ ਨੇ।
ਜੀ ਜੀ। ਉਹ ਬਹੁਤ ਸੰਗੀਨ ਮਾਮਲਿਆਂ 'ਚ ਕਿਤੇ ਬਹੁਤ ਹੱਦ 'ਤੇ ਜਾ ਕੇ ਲੋਕ ਇੱਦਾਂ ਕੋਸ਼ਿਸ਼ ਕਰਦੇ ਸੁਧਾਰਨ ਵਾਸਤੇ ਨਾ।
ਜੀ ਹਾਂਜੀ ਹਾਂਜੀ। ਪਰ ਅੱਛਾ, ਉਹ ਬੀਬੀ ਬਲਵਿੰਦਰ ਕੌਰ ਕਹਿੰਦੀ ਕਿ ਮੇਰੀ ਨੂੰਹ ਤੇ ਆ ਖਲੋਤੀ ਆ, ਮੈਂ ਤੁਹਾਡੀ ਗੱਲ ਕਰਵਾ ਦਿੰਦੀ ਆ।
ਹੂੰ ਜੀ ਜੀ ਜੀ
ਉਹ ਉਹਨਾਂ ਨੇ ਰਿਕਾਰਡਿੰਗ ਵੀ ਪਾਈ ਆ ਉਸ ਬੀਬੀ ਦੀ।
ਜੀ
ਉਹਨੇ ਆਖਿਆ ਸਾਡੇ ਘਰਾਂ 'ਚ ਤੇ ਬਈ ਹੁਣ ਐਸੀ ਆਵਾਜਾਈ ਆ, ਐਸੇ ਹਾਲਾਤ ਬਣੇ ਪਏ ਆ ਕਿ ਮੈਂ ਪੇਕੇ ਚਾਹ ਕੇ ਵੀ ਨਹੀਂ ਜਾ ਸਕਦੀ, ਮੇਰਾ ਮਾਂ-ਬਾਪ ਇੱਥੇ ਆ ਕੇ ਮੈਨੂੰ ਮਿਲ ਕੇ ਜਾਂਦਾ।
ਜੀ ਹੂੰ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਹੁਣ ਆਪਾਂ ਨੂੰ ਵੀ ਪਤਾ ਹੈ ਕਿ ਜੋ ਅੰਮ੍ਰਿਤਪਾਲ ਸਿੰਘ ਦੇ ਸੁਪਤਨੀ ਨੇ ਉਹ ਤੇ ਆਪ ਦੀ ਪੈਰਵਾਈ 'ਚ ਰੁੱਝੇ ਰਹਿੰਦੇ, ਕਿਉਂਕਿ ਪੜ੍ਹੇ ਲਿਖੇ ਨੇ, ਚਲੋ ਉਹ ਆਪ ਦੀ ਪੈਰਵਾਈ ਉਸ ਹਿਸਾਬ ਨਾਲ ਕਰਦੇ ਆ।
ਜੀ ਬਿਲਕੁਲ ਬਿਲਕੁਲ ਜੀ
ਤੇ ਇੱਥੇ ਘਰ ਦੇ ਵਿੱਚ ਆਪਾਂ ਨੂੰ ਵੀ ਪਤਾ ਕਿ ਯਾਰ ਇਸ ਤਰ੍ਹਾਂ ਦੇ ਘਰਾਂ 'ਚ ਤੁਹਾਨੂੰ ਪਤਾ ਕਿੰਨੀ ਆਵਾਜਾਈ ਰਹਿੰਦੀ ਆ, ਤਾਂ ਬੀਬੀਆਂ ਨੂੰ ਕਿੱਥੇ ਵਿਹਲ ਮਿਲਦੀ ਆ।
ਜੀ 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 ਬਿਲਕੁਲ
ਤਾਂ ਉਹ ਤੁਸੀਂ ਗੱਲ ਵੇਖ ਲਓ ਕਿ ਕਿੱਡਾ ਯਾਰ ਕੂੜ ਹੈ।
ਹੂੰ ਹੂੰ ਜੀ
ਮੇਰੇ ਕਹਿਣ ਦਾ ਮਤਲਬ ਕਿ ਸਹਿਮਤੀ ਅਸਹਿਮਤੀ ਇੱਕ ਵੱਖਰਾ ਵਿਸ਼ਾ ਹੈ।
ਜੀ
ਹਾਲਾਂਕਿ ਮੈਂ ਤੇ ਇਹ ਵੀ ਗੱਲ ਕਹਿਣਾ ਕਿ ਯਾਰ ਕੋਈ ਜੀ ਤੁਹਾਡਾ ਹੋ ਸਕਦਾ ਹੈ ਕਿ ਚੋਰੀ ਕਰਦਾ ਹੋਵੇ, ਕੋਈ ਹੋ ਸਕਦਾ ਜ਼ਾਰਾ ਕਰਦਾ ਹੋਵੇ, ਤੇ ਪਰਿਵਾਰਾਂ 'ਚ ਕੀ ਮਾਹੌਲ ਹੈ ਕਿ ਕਈ ਵਾਰ ਪਰਦਾਪੋਸ਼ੀ ਕੀਤੀ ਜਾਂਦੀ ਹੈ।
ਜੀ ਬਿਲਕੁਲ ਹੂੰ ਹੂੰ ਜੀ
ਤੇ ਕਈ ਵਾਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕਿਸੇ ਚੀਜ਼ ਦਾ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ, ਸਾਰੀਆਂ ਚੀਜ਼ਾਂ ਨਾ ਆਪਣੇ ਘਰ ਦੇ ਹਾਲਾਤ ਹੁੰਦੇ ਆ।
ਜੀ ਬਿਲਕੁਲ ਬਿਲਕੁਲ
ਤੇ ਗੱਲ ਇਹ ਆ ਕਿ ਬਈ ਠੀਕ ਆ, ਚਲੋ ਸਵਾਲ ਜੇ ਕਰਨੇ ਵੀ ਆ ਤਾਂ ਕੁਝ ਹੱਦ ਤੱਕ ਕਰੋ, ਵਿਰੋਧਤਾ ਕਰਨੀ ਆ ਹੱਦ ਤੱਕ ਕਰੋ। ਕਿਸੇ ਦੇ ਯਾਰ ਪਰਿਵਾਰਕ ਜੀਵਨ ਨੂੰ, ਕਿਸੇ ਦੇ ਵਿਆਹੁਤਾ ਜੀਵਨ ਨੂੰ ਤੁਸੀਂ ਇੱਥੋਂ ਤੱਕ ਲੈ ਜਾਓ, ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ।
ਜੀ ਜੀ
ਇਹ ਚੀਜ਼ਾਂ ਠੀਕ ਨਹੀਂ ਕਿ ਕਿਸੇ ਔਰਤ ਤੇ ਤੁਸੀਂ ਦੋਸ਼ ਲਾ ਦਿਓ ਝੂਠਾ ਹੀ ਕਿ ਉਹਨੇ ਆਪਦਾ ਘਰ ਵਾਲਾ ਫੜਾਇਆ।
ਹੂੰ ਬਿਲਕੁਲ ਜੀ ਜੀ।
ਠੀਕ ਹੈ ਨਾ ਜੀ? ਸੋ ਇੱਥੋਂ ਤੱਕ ਜਾਣਾ ਮੇਰੇ ਖਿਆਲ ਦੇ ਨਾਲ ਠੀਕ ਹੈ ਨਹੀਂ।
ਉਹਨਾਂ ਨੇ ਤਾਂ ਵੀਡੀਓ ਦੇ ਵਿੱਚ ਇੱਕ ਬੜੀ ਇਮੋਸ਼ਨਲ ਜਿਹੀ ਬੇਨਤੀ ਵੀ ਕੀਤੀ ਹੈ ਕਿ ਭਾਈ ਅਸੀਂ ਤਾਂ ਪਹਿਲਾਂ ਹੀ ਬੜੇ ਪਰੇਸ਼ਾਨ ਆ ਤੇ ਤੁਸੀਂ ਉਹ ਮਤਲਬ ਇਕੱਲੀਆਂ ਖਬਰਾਂ ਬਣਾਉਣ ਦੇ ਮਾਰੇ ਹੀ ਤੁਸੀਂ ਹੈ ਨਾ।
ਹਾਂ, ਫਿਰ ਪਰੇਸ਼ਾਨੀ ਹੁੰਦੀ ਹੈ ਨਾ ਜਦੋਂ ਫਿਰ ਇਸ ਤਰ੍ਹਾਂ ਦਾ ਗੌਸਿਪ ਬਣ ਜਾਂਦਾ ਹੈ, ਇਸ ਤਰ੍ਹਾਂ ਦਾ ਕੋਈ ਪ੍ਰੋਪੇਗੈਂਡਾ ਚੱਲ ਪੈਂਦਾ, ਤਾਂ ਫਿਰ ਜ਼ਾਹਰਾ ਜਿਹੀ ਗੱਲ ਹੈ ਕਿ ਮਨ ਤੇ ਦੁਖੀ ਹੁੰਦਾ ਹੀ ਹੈ ਨਾ ਕੋਈ ਵੀ ਹੋਵੇ ਬੰਦਾ।
ਜੀ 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 ਜੀ
ਤੇ ਮੇਰੇ ਕਹਿਣ ਦਾ ਮਤਲਬ ਹੈ ਕਿ ਠੀਕ ਹੈ ਯਾਰ, ਆਹੀ ਤੇ ਰੌਲਾ ਹੈ ਨਾ, ਆਹੀ ਰੌਲਾ ਹੈ ਸਾਡੇ ਇੱਥੇ।
ਜੀ
ਜੇ ਕੋਈ ਲੀਡਰ ਬਣ ਜਾਂਦਾ ਤਾਂ ਉਹਦੇ ਫਿਰ ਮੁੜ ਕੇ ਗਾਂਹ ਰਿਸ਼ਤੇਦਾਰ ਨੂੰ ਲੈ ਕੇ ਬਹਿ ਜਾਣਗੇ ਕਿ ਬਈ ਉਹ ਐਂ ਕਰਦਾ, ਜੇ ਕੋਈ ਸਾਧ ਬਣ ਜਾਂਦਾ ਉਹ ਤਾਂ ਕਹਿਣਗੇ ਤੇਰਾ ਪਿਓ ਆਹ ਕਰਦਾ ਰਿਹਾ।
ਹੂੰ ਹੂੰ ਜੀ ਜੀ।
ਜੇ ਕੋਈ ਬੰਦਾ ਸਮਾਜ ਸੁਧਾਰ ਵਾਸਤੇ ਚੱਲਦਾ ਹੈ, ਉਹ ਕਹਿ ਦਿੰਦਾ ਕਿ ਯਾਰ ਇਹ ਫਲਾਣੇ ਟਾਈਮ ਤੇ ਆਹ ਕੁਛ ਕਰਦਾ ਰਿਹਾ।
ਹੂੰ ਹੂੰ
ਜੇ ਕੋਈ ਮੰਨ ਲਓ ਇਦਾਂ ਦੀ ਗੱਲ ਹੁੰਦੀ ਆ, ਯਾਰ ਮੈਂ ਜਿਵੇਂ ਕਹਿ ਰਿਹਾ ਕਿ ਪਤਾ ਨਹੀਂ ਉਹ ਕਿੱਦਾਂ ਕਰਦਾ ਸੀ, ਕਿੱਦਾਂ ਨਹੀਂ ਕਰਦਾ ਸੀ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਰ ਅਸੀਂ ਉਸ ਚੀਜ਼ ਨੂੰ ਯਾਰ ਦੂਜੇ ਪਾਸੇ ਤੋਂ ਸੋਚੀਏ ਨਾ ਕਿ ਜਿਹੜਾ ਬੰਦਾ ਅੱਗੇ ਸੁੱਚਾ ਸਿੰਘ ਲੰਗਾਹ ਦੇ ਬੇਟੇ ਨਾਲ ਵੀ ਇਹ ਹੋਇਆ।
ਜੀ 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 ਬਿਲਕੁਲ ਜੀ।
ਸੁੱਚਾ ਸਿੰਘ ਲੰਗਾਹ ਦਾ ਬੇਟਾ ਕਿੰਨਾ ਹਾਲਾਤਾਂ ਦੇ ਵਿੱਚ ਇਸ ਰਾਹ ਤੇ ਪਿਆ, ਕਿਸੇ ਨੇ ਨਹੀਂ ਜਾਣਿਆ। ਉਹਨੂੰ ਕੀ ਕਮੀ ਸੀ ਕਿ ਇੱਕ ਐਸੀ ਫੈਮਿਲੀ ਕਿ ਵੈਲ ਸੈਟਲਡ, ਜਦੋਂ ਉਹਦਾ ਜਨਮ ਹੋਇਆ ਹੋਏਗਾ ਲੰਗਾਹ ਉਸ ਵੇਲੇ ਵੈਲ ਸੈਟਲਡ ਹੋਏਗਾ।
ਹੂੰ ਜੀ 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 ਜੀ
ਲੰਗਾਹ ਦਾ ਮੁੰਡਾ ਕਿਹੜੇ ਕਾਰਨਾਂ ਕਰਕੇ ਇਸ ਦੁਨੀਆ 'ਚ ਦਾਖਲ ਹੋਇਆ, ਇਸ ਚੀਜ਼ ਤੇ ਜਾਣ ਦੀ ਥਾਂ ਤੇ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਹੋਟਲ 'ਚ ਫੜਿਆ ਗਿਆ, ਉਹਨਾਂ ਕੋਲੋਂ ਸਮਾਨ ਫੜਿਆ ਗਿਆ, ਜਨਤਾ ਨੇ ਇਹ ਡੌਂਡੀ ਪੱਟੀ।
ਜੀ ਜੀ।
ਅੱਛਾ, ਹੁਣ ਅਸੀਂ ਕਿਸੇ ਮਤਲਬ ਕਿ ਇਸ ਤਰ੍ਹਾਂ ਦੇ ਬੰਦੇ ਨੂੰ ਇੰਨਾ ਜ਼ਿਆਦਾ ਹਾਈ ਪ੍ਰੋਫਾਈਲ ਕਰ ਦਿੱਤਾ ਹੈ, ਉਹਦਾ ਪਰਿਵਾਰ ਪਤਾ ਨਹੀਂ ਜਾ ਕੇ ਕਿੰਨਾ ਕੁ ਉਹਦੇ ਨਾਲ ਲੜਦਾ ਹੋਊਗਾ।
ਬਿਲਕੁਲ ਜੀ
ਉਹ ਸਾਰਾ ਦਬਾਅ ਕਿਸ ਤੇ ਆ ਰਿਹਾ? ਜਿਨ੍ਹਾਂ ਬਾਰੇ ਅਸੀਂ ਅਕਸਰ ਕਹਿੰਦੇ ਹਾਂ ਕਿ ਠੀਕ ਹੈ, ਮੈਂ ਉਸ ਗੱਲ ਤੇ ਮੈਂ ਸਹਿਮਤ ਹਾਂ ਬਿਲਕੁਲ ਵਿਰੋਧੀਆਂ ਨਾਲ ਕਿ ਤੁਸੀਂ ਪਹਿਰਾਵਾ ਨਾ ਪਾਓ ਯਾਰ, ਧਾਰਮਿਕ ਤੌਰ ਤੇ ਤੁਸੀਂ ਇਹ ਇਦਾਂ ਦਾ ਨਾ ਕਰੋ, ਜੇ ਖਾਣੇ ਪੀਣੇ ਹੋ ਤਾਂ ਥੋੜਾ ਗਰੇਜ਼ ਕਰੋ ਇਹਨਾਂ ਚੀਜ਼ਾਂ ਤੋਂ।
ਜੀ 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 ਜੀ
ਬਟ ਇੱਕ ਵਿਕਟਮ ਦੇ ਤੌਰ ਤੇ, ਇੱਕ ਪੀੜਤ ਦੇ ਤੌਰ ਤੇ ਜਦੋਂ ਅਸੀਂ ਕਹਿੰਦੇ ਹਾਂ ਕਿ ਯਾਰ ਮੁੱਖ ਧਾਰਾ 'ਚ ਆ ਜਾਣਾ ਚਾਹੀਦਾ ਛੱਡ ਛਡਾ ਕੇ, ਕੀ ਅਸੀਂ ਉਸ ਤਰ੍ਹਾਂ ਦੀ ਤਿਆਰੀ ਖੁਦ ਸਮਾਜਿਕ ਤੌਰ ਤੇ ਰੱਖਦੇ ਹਾਂ?
ਜੀ ਹੂੰ ਜੀ
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਪਤਾ ਹੋਣਾ ਚਾਹੀਦਾ ਕਿ ਐਡੀ ਧਾਰਮਿਕ ਫੈਮਿਲੀ ਚੋਂ ਕੋਈ ਬੰਦਾ ਇਸ ਤਰ੍ਹਾਂ ਕਰ ਰਿਹਾ ਸੀ, ਚੋਰੀ ਕਰ ਰਿਹਾ ਜਾਂ ਇਹ ਜਾਣਬੁੱਝ ਕੇ ਕਰ ਰਿਹਾ, ਕਾਰਨ ਕਿਹੜੇ ਆ?
ਜੀ ਜੀ
ਉਹ ਮੈਨੂੰ ਲੱਗਦਾ ਕਿ ਉਹ ਮਾਇਨੇ ਰੱਖਦੇ ਆ ਕਿ ਕੀ ਕਾਰਨ ਆ, ਕਿਉਂ ਇੱਧਰ ਜਾ ਰਹੇ ਆ।
ਬਿਲਕੁਲ। ਵੈਸੇ ਹੀ ਬੰਦਾ ਥੋੜ੍ਹਾ ਅਲਰਟ ਹੋ ਜਾਂਦਾ ਜੀ ਜਦੋਂ ਕੋਈ ਇੱਦਾਂ ਦਾ ਪਰਿਵਾਰਕ ਮਾਹੌਲ ਬਣਿਆ ਹੋਵੇ, ਤੇ ਜੇ ਥੋੜ੍ਹੀ ਬਹੁਤੀ ਚੀਜ਼ ਹੋਵੇ ਤਾਂ ਬੰਦਾ ਆਪ ਵੀ ਸੁਧਾਰਨ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਜੀ।
ਜੀ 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 ਪਰ ਹਾਂ ਬਿਲਕੁਲ ਬਿਲਕੁਲ ਉਹੀ ਮੈਂ ਕਹਿ ਰਿਹਾ ਕਿ ਬਈ ਪਤਾ ਨਹੀਂ ਕਿਹਦਾ ਧੀ ਪੁੱਤ ਕਿਸ ਵਕਤ ਗਲਤ ਦਿਸ਼ਾ 'ਚ ਚਲੇ ਜਾਣਾ।
ਜੀ
ਤਾਂ ਸਮਾਜਿਕ ਤੌਰ ਤੇ ਇਹ ਮੁੱਦੇ ਜਿਹੜੇ ਆ ਨਾ ਸਾਨੂੰ ਵਿਚਾਰਨੇ ਚਾਹੀਦੇ ਆ ਕਿ ਸੁੱਚਾ ਸਿੰਘ ਲੰਗਾਹ ਦੇ ਕਰਕੇ ਤੁਸੀਂ ਉਹਦੇ ਮੁੰਡੇ ਨੂੰ ਇੰਨਾ ਜ਼ਿਆਦਾ ਭੰਡ ਦਿੱਤਾ ਕਿ ਮੈਨੂੰ ਨਹੀਂ ਲੱਗਦਾ ਕਿ ਪੂਰੀ ਜ਼ਿੰਦਗੀ 'ਚ ਉਹ ਕਦੇ ਤਾਬੇ ਆਏਗਾ।
ਬਿਲਕੁਲ ਬਿਲਕੁਲ ਜੀ
ਉਹਨੇ ਕਹਿਣਾ ਯਾਰ ਮੈਂ ਮੇਰੀ ਇੰਨੀ ਬਦਨਾਮੀ ਕਰਤੀ ਹੈ।
ਹੂੰ ਬਿਲਕੁਲ ਜੀ ਹੂੰ ਬਿਲਕੁਲ ਬਿਲਕੁਲ
ਤੇ ਸ਼ਾਹਰੁਖ ਖਾਨ ਦੇ ਮੁੰਡੇ ਨਾਲ ਕੀ ਹੋਇਆ? ਕਿਉਂਕਿ ਉਹ ਸ਼ਾਹਰੁਖ ਖਾਨ ਦਾ ਮੁੰਡਾ ਸੀ, ਐਸੀ ਉਹਦੀ ਡੌਂਡੀ ਪੱਟੀ ਇਹਨਾਂ ਨੇ ਕਿ ਗੱਲ ਛੱਡ ਦਿਓ, ਗੱਲ ਹੀ ਛੱਡ ਦਿਓ।
ਜੀ ਜੀ ਜੀ। ਮਿੰਟੂ ਜੀ, ਕਮੈਂਟ ਆਪਾਂ ਕੁਛ ਲੈ ਲਈਏ ਜੀ।
ਲੈ ਲਓ ਜੀ, ਲੈ ਲਓ ਜੀ।
ਮਨਜੀਤ ਸਿੰਘ ਮੇਰੇ ਹਮਨਾਮ ਨੇ, ਉਹ ਜੁੜੇ ਹੋਏ ਨੇ ਬਹਿਰੀਨ ਤੋਂ। ਦਿਲਬਾਗ ਸਿੰਘ, ਤੁਹਾਡਾ ਬਹੁਤ ਸ਼ੁਕਰੀਆ ਜੀ। ਬੱਲੀ ਬਾਈ ਜੀ ਆਪਣੇ ਨਾਲ ਜੁੜੇ ਹੋਏ ਨੇ। ਰਾਮ ਸਿੰਘ ਕਹਿੰਦੇ ਨੇ ਕਿ ਅੱਜ ਮਜੀਠੀਆ ਸਾਹਿਬ ਹੀ ਗਰਜੇ ਨੇ ਕੋਰਟ ਤੋਂ ਬਾਹਰ। ਤੇ ਗੁਰਵਿੰਦਰ ਸਿੰਘ ਤੁਹਾਡੇ ਵਾਲੀ ਗੱਲ ਹੀ ਕਹਿ ਰਹੇ ਨੇ ਕਿ ਹਾਈ ਪ੍ਰੋਫਾਈਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਮ੍ਰਿਤਪਾਲ ਸਿੰਘ ਕਰਕੇ ਇਸ ਕੇਸ ਨੂੰ।
ਜੀ ਜੀ ਜੀ।
ਆਪਣੇ ਦੋਸਤਾਂ ਨੇ ਆਪਾਂ ਨੂੰ ਅੱਜ ਪਾਤਾ ਜੀ 1000 ਤੋਂ, ਤੇ ਇਹਦਾ ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈ ਜੀ, ਇਹ ਇੱਕ ਹੱਦ ਹੁੰਦੀ ਹੈ, ਕੋਈ ਗੱਲ ਨਹੀਂ। ਜਟਵੈਦ ਜੀ ਤੇ ਨਾਜ਼ਰ ਜੀ, ਸਾਹਿਬ ਜੀ, ਸਭ ਦਾ ਧੰਨਵਾਦ।
ਜੀ ਜੀ
ਇਹ ਇੱਕ ਨਾ ਕਮੈਂਟ ਕਰ ਰਹੇ ਸਨ ਸਾਹਿਬ ਜੀ ਕਿ ਸਰਕਾਰ ਨੂੰ ਸਾਰੇ ਸਬੂਤ ਜਨਤਕ ਕਰਨੇ ਚਾਹੀਦੇ ਆ, ਲੋਕਾਂ ਨੂੰ ਵੀ ਪਤਾ ਲੱਗੇ ਕਿ ਸੱਚੀ ਖਬਰ ਹੈ ਕਿ ਝੂਠੀ ਹੈ।
ਜੀ
ice ਡਰੱਗ ਕੋਈ ਨਾਰਮਲ ਡਰੱਗ ਨਹੀਂ ਹੈ ਕਿ ਕਿਤੋਂ ਵੀ ਮਿਲ ਜਾਊਗੀ, ਸਰਕਾਰ ਨੂੰ ਸਾਰੇ ਸਬੂਤ ਜਨਤਕ ਕਰਨੇ ਚਾਹੀਦੇ ਆ। ਸਾਹਿਬ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਪੁਲਿਸ ਇਸ ਤਰ੍ਹਾਂ ਸਬੂਤ ਜਨਤਕ ਨਹੀਂ ਕਰਦੀ ਹੁੰਦੀ, ਕਿਉਂਕਿ ਉਹ ਉਹਨਾਂ ਨੇ ਸੀਲ ਬੰਦ ਕਰਕੇ ਕਈ ਵਾਰ ਜਿਹੜੇ ਆ ਨਾ, ਮੈਂ ਵੀ ਇੱਕ ਦਿਨ ਗੱਲ ਕਹੀ ਸੀ ਕਿ ਇਹਨਾਂ ਨੂੰ ਵੱਧ ਤੋਂ ਵੱਧ ਇਸ ਗੱਲ ਨੂੰ ਬਈ ਪੁਖਤਾ ਕਰਨਾ ਚਾਹੀਦਾ ਕਿ ਸਬੂਤ ਆਪਦੇ ਜਿਹੜੇ ਐਵੀਡੈਂਸ਼ਲੀ ਤੁਹਾਡੇ ਕੋਲ ਜੋ ਤੱਥ ਨੇ ਉਹ ਤੁਸੀਂ ਮਤਲਬ ਕਿ ਪਬਲਿਕ ਡੋਮੇਨ 'ਚ ਰੱਖ ਸਕਦੇ ਹੋ।
ਜੀ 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 ਹੂੰ
ਤਾਂ ਉਹਨਾਂ ਨੇ ਰੱਖ ਦਿੱਤੇ ਸੀਗੇ। ਉਸ ਤੋਂ ਬਾਅਦ ਤੁਹਾਨੂੰ ਪਤਾ ਡੋਪ ਟੈਸਟ ਦੀ ਰਿਪੋਰਟ ਆ ਗਈ, ਕੋਲੋਂ ਰਿਕਵਰੀ ਹੋ ਗਈ, ਡੋਪ ਟੈਸਟ ਦੀ ਰਿਪੋਰਟ ਆ ਗਈ।
ਜੀ
ਹਾਲ ਫਿਲਹਾਲ ਉਹਨਾਂ ਨੇ ਇੱਕ ਤਰ੍ਹਾਂ ਨਾਲ ਇਹ ਵੀ ਦਾਅਵਾ ਕੀਤਾ ਕਿ ਫਲਾਣੇ ਤੋਂ ਲੈ ਕੇ ਟ੍ਰਾਂਜੈਕਸ਼ਨ, ਤਾਂ ਉਹਨਾਂ ਨੇ ਇੰਨੇ ਕੁ ਤੱਥ ਰੱਖ ਦਿੱਤੇ ਕਿ ਆਪਾਂ ਇੱਕ ਵਾਰੀ ਕਹਿ ਸਕਦੇ ਕਿ ਆਫੀਸ਼ੀਅਲੀ ਉਹਨਾਂ ਨੇ ਆਪਦੀ ਰਿਕਵਰੀ ਜਿਹੜੀ ਆ ਜੋੜ ਕੇ ਦਿਖਾਤੀ।
ਜੀ।
ਹੁਣ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਅਗਾਂਹ ਜਾ ਕੇ ਜੁੜਦੀਆਂ ਜਾਂਦੀਆਂ, ਜੁੜਦੀਆਂ ਜਾਂਦੀਆਂ, ਤੇ ਉਹ ਫਿਰ ਸਾਰਾ ਕੁਝ ਚਲਾਨ ਜਦੋਂ ਪੇਸ਼ ਹੁੰਦਾ ਉਦੋਂ ਪੇਸ਼ ਕਰਦੇ ਆ।
ਜੀ।
ਸੋ ਸਾਰਾ ਕੁਝ ਪੁਲਿਸ ਕਦੇ ਵੀ ਜਨਤਕ ਨਹੀਂ ਕਰਦੀ। ਤੇ ਆਪ ਕੱਲ ਦੀ ਇੱਕ ਮਿਸਾਲ ਦੇ ਦੇਣਾ ਤੁਹਾਨੂੰ, ਜੋ ਪ੍ਰਿਤਪਾਲ ਸਿੰਘ ਸੀਗਾ ਇੰਸਪੈਕਟਰ, ਉਹਦੇ ਬਾਰੇ ਗੱਲ ਕਹੀ ਜਾ ਰਹੀ ਸੀਗੀ।
ਜੀ ਬਿਲਕੁਲ
ਤਾਂ ਤੁਸੀਂ ਦੇਖੋ ਕਿ ਜਦੋਂ ਇਹ ਸਾਰਾ ਕੁਝ ਹੋਇਆ ਉਸ ਵੇਲੇ ਅਸੀਂ ਕਹਿ ਰਹੇ ਸੀ ਕਿ ਪੁਲਿਸ ਜਿਹੜੀ, ਇਨਕਲੂਡ ਮੀ, ਅਸੀਂ ਇਹ ਕਹਿ ਰਹੇ ਸੀ ਕਿ ਪੁਲਿਸ ਯਾਰ ਬੋਲ ਕਿਉਂ ਨਹੀਂ ਰਹੀ।
ਜੀ,
ਕੱਲ ਪੁਲਿਸ ਬੋਲੀ ਹਾਈ ਕੋਰਟ 'ਚ ਜਾ ਕੇ, ਇਨਫੈਕਟ ਵੈਸੇ ਤਾਂ ਜੇ ਕਹੀਏ ਆਪਾਂ ਉਹ 2-3 ਦਿਨ ਪਹਿਲਾਂ, ਤਾਂ ਉਹਨਾਂ ਨੇ ਜਾ ਕੇ CCTV ਰੱਖ ਦਿੱਤੀ ਕਿ ਇਹ ਬੰਦਾ ਤੇ ਜੀ ਪ੍ਰਾਈਵੇਟ ਗੱਡੀ ਤੇ ਇਹਨੂੰ ਲੈ ਕੇ ਗਿਆ।
ਹੂੰ ਜੀ ਬਿਲਕੁਲ ਜੀ ਹੂੰ ਬਿਲਕੁਲ
ਆ ਗਿਆ ਨਾ ਸਬੂਤ ਰਿਕਾਰਡ ਤੇ। ਫਿਰ ਉਹਨਾਂ ਨੇ ਕਿਹਾ ਕਿ ਇਹਦੇ ਕੁਆਟਰ ਚੋਂ ਜਿਹੜੀਆਂ ਗੱਲਾਂ ਦਾ ਸ਼ਾਇਦ ਆਪਾਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਨਜਾਇਜ਼ ਹਥਿਆਰ ਮਿਲੇ ਆ ਜੀ, ਆ ਗਿਆ ਨਾ ਸਾਰਾ ਕੁਝ ਰਿਕਾਰਡ ਤੇ।
ਜੀ ਜੀ ਹੂੰ
ਸੋ ਗੱਲ ਇਹ ਆ ਕਿ ਸਾਨੂੰ ਕੁਝ ਹੱਦ ਤੱਕ ਹਾਂਜੀ ਦੇਖਣਾ ਚਾਹੀਦਾ।
ਇੱਕ ਸਮਾਂ ਵੀ ਸ਼ਾਇਦ ਹੁੰਦਾ ਹੈ ਨਾ, ਕਿਸੇ ਐਗਜ਼ੈਕਟ ਸਮੇਂ ਤੇ ਆ ਕੇ ਇਦਾਂ।
ਤੇ ਜਿਹੜੀ ਗੱਲ ਇਹ ice ਡਰੱਗ ਦੀ ਕਹਿ ਰਹੇ ਆ ਨਾ, ਮੈਂ ਤੁਹਾਨੂੰ ਸਭ ਕੱਲ੍ਹ ਜੀ ਦੱਸਾਂ ਕਿ ਕੋਈ ਵੀ ਡਰੱਗ ਤੁਸੀਂ ਇਹ ਕਹਿ ਨਹੀਂ ਸਕਦੇ ਕਿ ਮੁਸ਼ਕਲ ਮਿਲਦੀ ਹੈ।
ਜੀ।
ਮਿਆਉ ਮਿਆਉ ਲੈ ਲਓ, ਮੈਥ ਲੈ ਲਓ, ice ਲੈ ਲਓ, ਲੁਧਿਆਣੇ ਵਰਗੇ ਸ਼ਹਿਰ 'ਚ ਤੇ ਇਹ ਵਾਧੂ ਆ।
ਹੂੰ
ਹੁਣ ਵੱਡੇ ਸ਼ਹਿਰਾਂ ਦੇ ਵਿੱਚ ਤੇ ਕਹਿ ਲਓ ਕਿ ਇਸ ਤਰ੍ਹਾਂ ਦੀਆਂ ਪਾਰਟੀਆਂ ਹੁੰਦੀਆਂ ਨੇ।
ਜੀ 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 ਵਰਿੰਦਰ ਬਾਪੂ ਜੀ ਕਹਿ ਰਹੇ ਕਿ ਆਪਣੇ ਕਾਉਂਸਲਿੰਗ ਦਾ ਰਿਵਾਜ ਨਹੀਂ ਹੈਗਾ, ਬਸ ਉਹ ਚੱਲ ਰਿਹਾ।
ਬਸ ਮੇਰਾ ਵੀ ਇਹੀ ਹੁੰਦਾ ਕਿ ਇਹ ਨਾ ਦੇਖੋ ਯਾਰ ਕੌਣ ਕਿਸ ਦਾ ਭਰਾ ਹੈ।
ਜੀ ਹੂੰ
ਅਸੀਂ ਇੱਕ ਪਾਸੇ ਤੇ ਕਹਿੰਦੇ ਆ ਕਿ ਯਾਰ ਇਹ ਪੀੜਤ ਨੇ, ਜਿਹੜੇ ਮਤਲਬ ਕਿ ਵੇਚਦੇ ਨਹੀਂ ਹੈ, ਜਿਹੜੇ ਬੰਦੇ ਗਾਂ ਪਸਾਰਾ ਨਹੀਂ ਕਰਦੇ, ਉਹਨਾਂ ਨੂੰ ਖੁਦ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਲੱਗਿਆ ਨਸ਼ਾ ਨਾ।
ਜੀ, ਸੈਲਫ ਕੰਜ਼ਿਊਮ ਕਰਦੇ ਆ ਜੀ।
ਤਾਂ ਦੂਜੇ ਪਾਸੇ ਅਸੀਂ ਇਦਾਂ ਬਣਾ ਲੈਂਦੇ ਹਾਂ। ਠੀਕ ਹੈ, ਧਾਰਮਿਕ ਪੱਖ ਤੋਂ ਮੈਂ ਵੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਕਿ ਜੇ ਤੁਸੀਂ ਇਸ ਤਰ੍ਹਾਂ ਦੇ ਪਹਿਰਾਵਾ ਬਾਣਾ ਧਾਰਨ ਕਰਦੇ ਹੋ, ਆਪਣੇ ਆਪ ਨੂੰ ਮਤਲਬ ਕਿ ਤੁਸੀਂ ਖਾਸ ਤੌਰ ਤੇ ਕਿਸੇ ਧਰਮ ਨੂੰ ਰਿਪਰੈਜ਼ੈਂਟ ਕਰਦੇ ਹੋ, ਤਾਂ ਉਹ ਠੀਕ ਨਹੀਂ ਹੈ।
ਜੀ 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 ਬਿਲਕੁਲ।
ਪਰ ਮੈਂ ਨਿੱਜੀ ਜ਼ਿੰਦਗੀ 'ਚ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਤਜਰਬੇ ਰੱਖਦਾ ਵਾਂ। ਚਲੋ ਮੈਂ ਖੋਲ੍ਹਣੇ ਨਹੀਂ ਚਾਹੁੰਦਾ, ਕਈਆਂ ਦੀ ਪ੍ਰਾਈਵੇਸੀ ਆ।
ਜੀ ਜੀ
ਮੈਂ ਆਪਣੀ ਨਿੱਜੀ ਜ਼ਿੰਦਗੀ 'ਚ ਵੀ ਇਦਾਂ ਵੇਖਿਆ, ਪਰ ਅਸੀਂ ਕਦੇ ਪਖੰਡ ਇਸ ਤਰ੍ਹਾਂ ਦਾ ਨਹੀਂ ਕੀਤਾ। ਜੋ ਕੀਤਾ ਤੇ ਖੁੱਲ੍ਹ ਕੇ ਕੀਤਾ, ਅਸੀਂ ਇਹ ਗੱਲ ਮੰਨਦੇ ਵੀ
ਜੀ ਜੀ ਜੀ। ਨਿਰਮਲ ਜੀ ਕਹਿੰਦੇ ਪੁਲਿਸ ਤਾਂ ਮੂੰਹ ਨਹੀਂ ਦਿਖਾਉਂਦੀ, ਪਰ ਮਿੰਟੂ ਜੀ ਦੱਸ ਹੀ ਚੁੱਕੇ ਨੇ ਕਿ ਕੋਈ ਜਦੋਂ ਸਮਾਂ ਆਊਗਾ ਸ਼ਾਇਦ ਉਹ ਸਾਰੇ ਇਹ ਚੀਜ਼ਾਂ ਸਾਹਮਣੇ ਵੀ ਕਰਨਗੇ।
ਹਾਂ। ਪੁਲਿਸ ਦਾ ਮੂੰਹ ਦਿਖਾਉਣ ਦਾ ਜਿੱਥੋਂ ਤੱਕ ਹੈ ਨਾ ਸਰ, ਉਹ ਇਹ ਆ ਕਿ ਵੈਸੇ ਕਈ ਥਾਈਂ ਇਹ ਦਿਖਾ ਜਾਂਦੇ ਨੇ, ਕਈ ਥਾਈਂ ਨਹੀਂ।
ਹੂੰ।
ਇਹ ਹੁੰਦਾ ਕਿ ਜਿਹੜਾ ਨਾ ਸੁਪਰੀਮ ਕੋਰਟ ਦੀਆਂ ਕੁਝ ਗਾਈਡਲਾਈਨਸ ਨੇ, ਜਿੱਦਾਂ ਲਾਈਕ ਕਿ ਕੋਈ ਵਿਕਟਮ ਹੈ, ਰੇਪ ਵਿਕਟਮ ਹੈ, ਕੋਈ ਪੱਤਰਕਾਰ ਉਹਦਾ ਨਾਂ ਨਹੀਂ ਨਸ਼ਰ ਕਰ ਸਕਦਾ।
ਜੀ ਜੀ
ਜਾਂ ਜਿਵੇਂ ਮਤਲਬ ਕਿ ਬੱਚਿਆਂ ਦੇ ਅਧਿਕਾਰ ਆ, ਬੱਚਿਆਂ ਨਾਲ ਜੁੜੀ ਖਬਰ ਵੀ ਅਸੀਂ, ਤੁਹਾਨੂੰ ਯਾਦ ਹੋਣਾ, ਇੱਕ ਚੈਨਲ ਦੇ ਮਾਲਕ ਤੇ ਪਰਚਾ ਕਰ ਦਿੱਤਾ ਸੀ ਮਾਨ ਸਰਕਾਰ ਨੇ, ਉਸ ਤੋਂ ਬਾਅਦ ਫਿਰ ਉਹਨਾਂ ਦਾ ਚੈਨਲ ਡਗਮਗਾ ਗਿਆ ਸੀਗਾ।
ਜੀ। ਹੂੰ ਹੂੰ ਹੂੰ।
ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਬੜੀਆਂ ਸੋਚ ਵਿਚਾਰ ਕੇ ਕੀਤੀਆਂ ਜਾਂਦੀਆਂ ਨੇ। ਤਾਂ ਕੁਝ ਗਾਈਡਲਾਈਨਸ ਜਿਹੜੀਆਂ ਨੇ ਉਹ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕਹਿ ਲਓ ਕਿ ਤੁਹਾਨੂੰ ਮਿਲਦੀਆਂ ਨੇ ਕਿ ਹਾਂ ਭਾਈ ਇੱਦਾਂ ਪੇਸ਼ ਕਰਨਾ ਹੈ, ਆਹ ਤੌਰ ਤਰੀਕਾ ਹੋਣਾ ਚਾਹੀਦਾ।
ਜੀ
ਜਿਵੇਂ ਕਿਸੇ ਦੋਸ਼ੀ ਨੂੰ ਹੱਥ ਕੜੀ ਪਹਿਨਾ ਕੇ ਜੱਜ ਦੇ ਸਾਹਮਣੇ ਵੀ ਨਹੀਂ ਖੜਿਆ ਜਾਂਦਾ, ਉਹਦੀ ਹੱਥ ਕੜੀ ਜਿਹੜੀ ਹੈ ਉਹ ਦਰਵਾਜ਼ੇ ਦੇ ਬਾਹਰ ਉਤਾਰ ਦਿੱਤੀ ਜਾਂਦੀ ਹੈ।
ਜੀ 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 ਜੀ। ਆਪਾਂ ਵੀ ਮੰਨਦੇ ਹਾਂ ਕਿ ਕਾਉਂਸਲਿੰਗ ਸਿਟੀਜ਼ਨ ਆਫ ਪੰਜਾਬ ਜੀ ਕਾਉਂਸਲਿੰਗ ਸਕੂਲ ਤੋਂ ਹੀ ਹੋਣੀ ਚਾਹੀਦੀ ਹੈ, ਸਮਾਜ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਤੇ ਚਲੋ ਆਪਾਂ ਇਹ ਕੋਸ਼ਿਸ਼ ਕਰਦੇ ਰਵਾਂਗੇ ਕਿ ਜਿੰਨਾ ਕੁ ਆਪਾਂ ਕੰਟਰੀਬਿਊਸ਼ਨ ਕਰ ਸਕਦੇ ਹਾਂ ਕਰਾਂਗੇ।
ਜੀ ਜੀ, ਨਹੀਂ ਬਿਲਕੁਲ ਉਹੀ ਹੈ ਨਾ ਕਿ ਸਾਨੂੰ ਥੋੜਾ ਜਿਹਾ ਨਾ ਸਮਾਜ ਦੇ ਵਿੱਚ ਮਾਹੌਲ ਖੁੱਲਾ ਕਰਨ ਦੀ ਜ਼ਰੂਰਤ ਹੈ।
ਜੀ ਜੀ ਜੀ
ਬਹੁਤ ਸਾਰੇ ਲੋਕ ਹੈ ਜਿਹੜੇ ਵਿੱਚ ਵਿੱਚ ਨਾ ਸਮਾਜ ਤੋਂ ਡਰਦੇ ਹੀ ਕੁੜੀ ਜਾਂਦੇ ਆ, ਕੁੜੀ ਜਾਂਦੇ ਆ, ਉਹ ਫਿਰ ਕਦੇ ਸਾਰੀ ਜ਼ਿੰਦਗੀ ਟਰੈਕ ਤੇ ਆਉਂਦੇ ਵੀ ਨਹੀਂ।
ਜੀ।
ਇਹ ਹੁੰਦਾ ਕਿ ਕੁਝ ਘਰਾਂ ਦਾ ਮਾਹੌਲ ਵੀ ਇਸ ਤਰ੍ਹਾਂ ਦਾ ਹੁੰਦਾ।
ਹੂੰ ਹੂੰ ਹੂੰ। ਜੀ।
ਤੇ ਖੁੱਲਾ ਵਿਸ਼ਾ ਹੈ ਤੇ ਬੜਾ ਜ਼ਰੂਰੀ ਵਿਸ਼ਾ ਹੈ ਮੇਰੇ ਖਿਆਲ ਦੇ ਨਾਲ ਕਿ ਜਦੋਂ ਅਸੀਂ ਇਸ ਤਰ੍ਹਾਂ ਦੇ ਹਾਈ ਪ੍ਰੋਫਾਈਲ ਮਾਮਲੇ 'ਚ ਦੇਖਦੇ ਹਾਂ ਤਾਂ ਅਸੀਂ ਕਿਤੇ ਨਾ ਕਿਤੇ ਕਹਿ ਲਓ ਕਿ ਉਹ ਜੋ ਸਾਡਾ ਰਵੱਈਆ ਹੈ ਨਾ, ਉਹ ਜੋ ਸ਼ਖਸੀਅਤ ਨਾਲ ਜੁੜਿਆ ਹੁੰਦਾ ਹੈ, ਤਾਂ ਉਹ ਫਿਰ ਜੋ ਸਾਡੇ ਮਨ 'ਚ ਵਿਰੋਧ ਹੁੰਦਾ, ਵਿਚਾਰਕ ਵਿਰੋਧ ਹੁੰਦਾ, ਉਹ ਵੀ ਨਾਲ ਜੁੜ ਜਾਂਦਾ ਹੈ ਬਕਾਇਦਾ।
ਬਿਲਕੁਲ। ਜੀ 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 ਜੀ।